Aam Aadmi party ਦੇ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ, ਜਿਹੜੇ ਫਿਲਮੀ ਪੰਜਾਬੀ ਖੇਤਰ ਦੇ ਵਿੱਚ ਜਾਣੇ ਪਛਾਣੇ ਚਿਹਰੇ ਨੇ, ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਹੁਣ ਉਹਨਾਂ ਦੇ ਸਹਿਯੋਗੀ ਸਾਥੀ ਕਲਾਕਾਰ ਵੀ ਵੱਡੀ ਗਿਣਤੀ ਦੇ ਵਿੱਚ ਪੁੱਜਣੇ ਸ਼ੁਰੂ ਹੋ ਚੁੱਕੇ ਨੇ। ਵੈਸੇ ਤਾਂ ਬਿੰਨੂ ਢਿੱਲੋਂ ਜਿਗਰੀ ਯਾਰ ਦੇ ਤੌਰ ਤੇ ਦੇਖੇ ਜਾ ਰਹੇ ਨੇ ਔਰ ਲਗਾਤਾਰ ਉਹ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਕਰਮਜੀਤ ਅਨਮੋਲ ਦੇ ਨਾਲ ਗੱਡੀਆਂ 'ਚ ਘੁੰਮ ਰਹੇ ਨੇ, ਲੇਕਿਨ ਹੁਣ ਫਰੀਦਕੋਟ ਦੇ ਹਲਕੇ ਦੇ ਵਿੱਚ ਪੰਜਾਬੀ ਸਿੰਗਰ, ਪੰਜਾਬੀ ਅਦਾਕਾਰਾਂ ਦੀ ਲਾਈਨ ਲੱਗ ਗਈ ਆ। ਹਰ ਰੋਜ਼ ਕੋਈ ਨਾ ਕੋਈ ਪੰਜਾਬੀ ਇੰਡਸਟਰੀ ਦਾ ਗਾਇਕ, ਹੀਰੋ, ਹੀਰੋਇਨ, ਅਦਾਕਾਰ ਉੱਥੇ ਪਹੁੰਚ ਰਹੇ ਨੇ ਤੇ ਅੱਜ ਵੀ ਪੰਜਾਬੀ ਦੇ ਮਸ਼ਹੂਰ ਤੇ ਹਾਸਰਸ ਕਲਾਕਾਰ ਬੀ ਐਨ ਸ਼ਰਮਾ, ਨਰੇਸ਼ ਕਥੂਰੀਆ ਨੇ ਵੀ ਕਰਮਜੀਤ ਅਨਮੋਲ ਦੇ ਹੱਕ ਵਿੱਚ ਪ੍ਰਚਾਰ ਕਰਕੇ ਆਪਣੀ ਹਾਜ਼ਰੀ ਲਵਾਈ ਆ ਔਰ ਵੋਟਰਾਂ ਤੱਕ ਸੰਦੇਸ਼ ਦਿੱਤਾ। ਕਰਮਜੀਤ ਅਨਮੋਲ ਜਿਹੜੇ ਮੁੱਖ ਮੰਤਰੀ bhagwant mann ਦੇ ਵੀ ਜਿਗਰੀ ਯਾਰਾਂ ਵਿੱਚੋਂ ਇੱਕ ਮੰਨੇ ਜਾਂਦੇ ਨੇ, ਇਕੱਠਿਆਂ ਨੇ ਆਪਣਾ ਫਿਲਮੀ ਕੈਰੀਅਰ ਸ਼ੁਰੂ ਕੀਤਾ ਸੀ। ਦੋਸਤੀ ਪੱਕੀ ਆ, ਯਾਰੀ ਪੱਕੀ ਆ, ਜਿਸ ਦੇ ਚੱਲਦਿਆਂ ਹੀ bhagwant mann ਵੱਲੋਂ ਕਰਮਜੀਤ ਅਨਮੋਲ ਨੂੰ ਉਮੀਦਵਾਰ ਬਣਾਇਆ ਗਿਆ ਸੀ ਫਰੀਦਕੋਟ ਤੋਂ। ਤੇ ਹੁਣ ਕਰਮਜੀਤ ਅਨਮੋਲ ਦੇ ਸਮਰਥਨ ਦੇ ਵਿੱਚ ਸਟਾਰ ਪ੍ਰਚਾਰਕ ਸਿਆਸੀ ਮੈਦਾਨ ਵਿੱਚ ਕੁੱਦ ਪਏ ਨੇ। ਫਰੀਦਕੋਟ ਸੀਟ ਤੋਂ aam aadmi party ਦੇ ਉਮੀਦਵਾਰ ਕਰਮਜੀਤ ਅਨਮੋਲ ਖੁਦ ਵੀ ਬਹੁਤ ਸਾਰੇ ਚੋਣ ਪ੍ਰਚਾਰ ਦੌਰਾਨ ਗਾਇਕੀ ਦੇ ਜ਼ਰੀਏ ਵੀ ਲੋਕਾਂ ਨੂੰ ਆਪਣੇ ਹੱਕ ਵਿੱਚ ਭੁਗਤਾਉਣ ਲਈ ਯਤਨ ਕਰ ਰਹੇ ਨੇ ਤੇ ਉੱਥੇ ਉਹਨਾਂ ਦੇ ਸਾਥੀ ਐਕਟਰ ਤੇ ਸਿੰਗਰ ਵੀ ਉਹਨਾਂ ਦੇ ਨਾਲ ਹੁਣ ਮੈਦਾਨ ਵਿੱਚ ਕੁੱਦ ਪਏ ਨੇ। ਪੰਜਾਬ ਵਿੱਚ ਗਜ਼ਟ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਰਾਜਨੀਤਿਕ ਮਾਹੌਲ ਜਿਹੜਾ ਕਾਫੀ ਗਰਮ ਹੋ ਗਿਆ। aam aadmi party ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਸਾਥੀ ਹੁਣ ਚੋਣ ਪ੍ਰਚਾਰ ਦੇ ਵਿੱਚ ਵੱਡੀ ਗਿਣਤੀ ਵਿੱਚ ਪੁੱਜ ਰਹੇ ਨੇ। ਖਾਸ ਕਰਕੇ ਫਰੀਦਕੋਟ ਇੱਕ ਅਜਿਹੀ ਹਲਕਾ ਜਿੱਥੇ ਇੱਕ ਪਾਸੇ aam aadmi party ਵੱਲੋਂ ਕਰਮਜੀਤ ਅਨਮੋਲ ਨੇ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਰਾਜ ਗਾਇਕ ਹੰਸਰਾਜ ਹੰਸ ਚੋਣ ਮੈਦਾਨ ਦੇ ਵਿੱਚ ਹਨ। ਹਾਲਾਂਕਿ ਹੰਸਰਾਜ ਹੰਸ ਦੇ ਹੱਕ ਵਿੱਚ ਕੋਈ ਪੰਜਾਬੀ ਸਿੰਗਰ, ਐਕਟਰ ਚੋਣ ਪ੍ਰਚਾਰ ਵਾਸਤੇ ਨਹੀਂ ਆਇਆ, ਲੇਕਿਨ ਦੂਜੇ ਪਾਸੇ ਕਰਮਜੀਤ ਅਨਮੋਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬੀ ਫਿਲਮ ਉਦਯੋਗ ਦੇ ਉਹਨਾਂ ਦੇ ਸਾਥੀ ਕਲਾਕਾਰ ਪੁੱਜ ਰਹੇ ਨੇ। ਬੀਤੇ ਦਿਨ ਕਰਮਜੀਤ ਅਨਮੋਲ ਨੇ ਮੋਗਾ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਕੀਤਾ ਸੀ ਤੇ ਉਸ ਦੌਰਾਨ ਉਹਨਾਂ ਦੇ ਨਾਲ ਪੰਜਾਬੀ ਫਿਲਮਾਂ ਦੀ ਅਦਾਕਾਰਾ ਅਤੇ ਗਾਇਕ ਨਿਸ਼ਾ ਬਾਨੋ ਅਤੇ ਪੰਜਾਬੀ ਸਿੰਗਰ ਸਿੱਪੀ ਗਿੱਲ, ਅਭਿਨੇਤਾ ਬੀ ਐਨ ਸ਼ਰਮਾ ਅਤੇ ਰੁਪਿੰਦਰ ਰੂਪੀ ਨੇ ਵੀ ਕਰਮਜੀਤ ਅਨਮੋਲ ਵਾਸਤੇ ਪ੍ਰਚਾਰ ਕੀਤਾ ਸੀ। ਨਿਸ਼ਾ ਬਾਨੋ ਹਾਲ ਹੀ ਇਮਤਿਆਜ਼ ਅਲੀ ਦੀ ਫਿਲਮ ਚਮਕੀਲਾ ਦੇ ਵਿੱਚ ਵੀ ਦਿਖਾਈ ਦਿੱਤੀ ਹੈ। ਵੈਸੇ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਚੰਗਾ ਸਥਾਨ ਰੱਖਦੇ ਨੇ ਨਿਸ਼ਾ ਬਾਨੋ।
ਔਰ ਇਸੇ ਤਰ੍ਹਾਂ ਅੱਜ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪੰਜਾਬੀ ਫਿਲਮਾਂ ਦੀ ਅਦਾਕਾਰਾ ਐਕਟਰਸ ਮੈਂਡੀ ਤੱਖੜ ਅਤੇ ਹਾਸਰਸ ਕਮੇਡੀਅਨ ਨਰੇਸ਼ ਕਤੂਰੀਆ, ਜਿਹੜੇ ਇੱਕ ਚੰਗੇ ਰਾਈਟਰ ਵੀ ਆ, ਉਹ ਵੀ ਚੋਣ ਪ੍ਰਚਾਰ ਦੇ ਵਿੱਚ ਦਿਖਾਈ ਦਿੱਤੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਅਭਿਨੇਤਾ ਅਤੇ ਗਾਇਕ ਰੋਸ਼ਨ ਪ੍ਰਿੰਸ ਮੋਗਾ ਦੇ ਪਿੰਡਾਂ ਦੇ ਵਿੱਚ ਕਰਮਜੀਤ ਅਨਮੋਲ ਦੇ ਨਾਲ ਪ੍ਰਚਾਰ ਕਰਦੇ ਦਿਖਾਈ ਦਿੱਤੇ ਨੇ। ਇਸ ਪ੍ਰੋਗਰਾਮ ਦੇ ਵਿੱਚ ਮੋਗਾ ਤੋਂ aam aadmi party ਦੀ ਵਿਧਾਇਕ ਅਮਨਦੀਪ ਕੌਰ ਵੱਲੋਂ ਪ੍ਰਬੰਧ ਕੀਤਾ ਗਿਆ ਸੀ, ਜਿਸ ਵਿੱਚ ਕਰਮਜੀਤ ਅਨਮੋਲ ਦੇ ਨਾਲ ਗਾਇਕ ਰੋਸ਼ਨ ਪ੍ਰਿੰਸ ਨੇ ਵੀ ਹਾਜ਼ਰੀ ਭਰੀ ਸੀ। ਪੰਜਾਬੀ ਇੰਡਸਟਰੀ ਦੇ ਸਟਾਰ ਲਗਾਤਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤ ਰਹੇ ਨੇ। ਮੋਗਾ ਦੇ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਧਰਮਕੋਟ ਦੇ ਵੱਖ-ਵੱਖ ਪਿੰਡਾਂ ਵਿੱਚ ਹੋਈ ਚੋਣ ਚਰਚਾਵਾਂ ਦੇ ਵਿੱਚ, ਚੋਣ ਰੈਲੀਆਂ ਦੇ ਵਿੱਚ, ਨੁੱਕੜ ਮੀਟਿੰਗਾਂ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਸੰਪਰਕ ਕੀਤਾ ਗਿਆ, ਉਹਦੇ 'ਚ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਐਕਟਰ ਤੇ ਐਕਟਰਸ ਕਰਮਜੀਤ ਅਨਮੋਲ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਦਿਖਾਈ ਦਿੱਤੇ ਨੇ। ਇਸ ਦੌਰਾਨ ਬਹੁਤ ਸਾਰੇ ਵੋਟਰ ਤੇ ਸਪੋਰਟਰ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਦੇ ਹੱਕ 'ਚ ਜੋ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਆਪਣੀਆਂ ਤਸਵੀਰਾਂ, ਜਿਹਨੂੰ ਅੱਜ ਕੱਲ੍ਹ ਸੈਲਫੀ ਕਿਹਾ ਜਾਂਦਾ, ਉਹ ਖਿਚਵਾਉਣ ਦੇ ਵਿੱਚ ਵੋਟਰ ਕਾਫੀ ਸਰਗਰਮ ਦਿਖਾਈ ਦੇ ਰਹੇ ਨੇ। ਪੰਜਾਬੀ ਅਦਾਕਾਰ ਬਿੰਨੂ ਢਿੱਲੋਂ ਲਗਾਤਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਨੇ। ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਆ, ਉਹ ਕਰਮਜੀਤ ਅਨਮੋਲ ਦੇ ਹੱਕ ਵਿੱਚ ਜਿਸ ਅਦਾਕਾਰ ਨੇ ਸ਼ੁਰੂਆਤ ਕੀਤੀ ਸੀ, ਉਹਨਾਂ ਦਾ ਨਾਮ ਬਿੰਨੂ ਢਿੱਲੋਂ। ਬਿੰਨੂ ਢਿੱਲੋਂ, ਕਰਮਜੀਤ ਅਨਮੋਲ ਹਾਂ ਅਤੇ ਸੂਬੇ ਦੇ ਮੁੱਖ ਮੰਤਰੀ bhagwant mann ਦੀਆਂ ਬਹੁਤ ਸਾਰੀਆਂ ਸਾਂਝੀ ਤਸਵੀਰਾਂ ਵੀ ਦੇਖਣ ਨੂੰ ਮਿਲਦੀਆਂ। ਕਈ ਵਾਰ ਇਹਨਾਂ ਤਿੰਨਾਂ ਜਾਣਿਆਂ ਨੇ ਚੋਣ ਪ੍ਰਚਾਰ ਦੌਰਾਨ, ਖਾਸ ਕਰਕੇ ਜਦੋਂ bhagwant mann ਸੂਬੇ ਦੇ ਮੁੱਖ ਮੰਤਰੀ ਪੰਜਾਬ ਸੰਗਰੂਰ ਤੋਂ ਲੋਕ ਸਭਾ ਚੋਣ ਲੜਦੇ ਰਹੇ ਨੇ, ਤੇ ਇਕੱਠੇ ਚੋਣ ਪ੍ਰਚਾਰ ਦੌਰਾਨ ਗਾਣੇ ਵੀ ਬੋਲਦੇ ਦਿਖਾਈ ਦਿੰਦੇ ਸੀ। ਖਾਸ ਕਰਕੇ ਉਹ ਗਾਣਾ ਜਿਹੜਾ ਕ੍ਰਾਂਤੀਕਾਰੀ ਸੰਤ ਰਾਮ ਉਦਾਸੀ ਦਾ ਲਿਖਤ ਆ, ਜਿਹਨੂੰ ਅੱਜ ਵੀ ਘਰ ਘਰ ਗਾਇਆ ਜਾਂਦਾ, ਉਹ ਅਕਸਰ ਹੀ ਉਹ ਜਿਹੜੇ ਬੋਲ ਨੇ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਅਕਸਰ ਹੀ ਇਹ ਗਾਉਂਦੇ ਦਿਖਾਈ ਦਿੰਦੇ ਨੇ। ਤੇ ਫਰੀਦਕੋਟ ਚੋਣ ਪ੍ਰਚਾਰ ਦੌਰਾਨ ਵੀ ਕਰਮਜੀਤ ਅਨਮੋਲ ਕੋਲੋਂ ਬੜੀ ਵਾਰ ਸਟੇਜ ਤੇ ਲੋਕਾਂ ਵੱਲੋਂ ਸੰਤ ਰਾਮ ਉਦਾਸੀ ਦੀ ਇਹ ਲਿਖਤ ਸੁਣਨ ਨੂੰ ਮਿਲੀ ਹੈ। ਚੋਣ ਪ੍ਰਚਾਰ ਦੌਰਾਨ ਜਿੱਥੇ ਕਈ ਸਿੰਗਰ ਐਕਟਰ ਲਗਾਤਾਰ ਆ ਰਹੇ ਨੇ, ਉੱਥੇ ਜ਼ਿਆਦਾਤਰ ਜਿਹੜਾ ਸਮਾਂ ਵਾ ਉਹ ਬਿੰਨੂ ਢਿੱਲੋਂ ਹੋਣੀ ਕਰਮਜੀਤ ਅਨਮੋਲ ਦੇ ਨਾਲ ਬਿਤਾ ਰਹੇ ਨੇ। ਮੰਚ ਦੇ ਨਾਲ ਜਨਤਾ ਨੂੰ ਵੀ ਉਹ ਸੰਬੋਧਨ ਕਰ ਰਹੇ ਨੇ। ਫਰੀਦਕੋਟ ਦੇ ਰੋਡ ਸ਼ੋਅ ਦੌਰਾਨ ਅਨਮੋਲ ਦੇ ਨਾਲ ਬਿੰਨੂ ਢਿੱਲੋਂ ਕਾਰ ਦੀ ਛੱਤ ਤੇ ਬੈਠੇ ਵੀ ਦਿਖਾਈ ਦਿੱਤੇ ਸੀ।
ਜਿੱਥੇ ਇੱਕ ਪਾਸੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਪੰਜਾਬੀ ਫਿਲਮ ਇੰਡਸਟਰੀ ਲਗਾਤਾਰ ਢੁੱਕ ਰਹੀ ਆ, ਉੱਥੇ ਹੰਸਰਾਜ ਹੰਸ ਦੇ ਹੱਕ ਵਿੱਚ ਹਾਲੇ ਪੰਜਾਬੀ ਇੰਡਸਟਰੀ ਦੇ ਲੋਕ ਨਹੀਂ ਆਏ। ਹਾਲਾਂਕਿ ਕਰਮਜੀਤ ਅਨਮੋਲ ਤੋਂ ਜ਼ਿਆਦਾ ਜਿਹੜਾ ਉਸ ਹਲਕੇ ਦੇ ਵਿੱਚ ਵਿਰੋਧ ਹੰਸਰਾਜ ਹੰਸ ਦਾ ਹੋ ਰਿਹਾ, ਕਿਉਂਕਿ ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਨੇ। ਭਾਵੇਂ ਕਰਮਜੀਤ ਅਨਮੋਲ ਦਾ ਵੀ ਕਈ ਥਾਵਾਂ ਤੇ ਵਿਰੋਧ ਹੋ ਰਿਹਾ, ਲੇਕਿਨ ਜ਼ਿਆਦਾਤਰ ਜਿਹੜਾ ਵਿਰੋਧ ਆ ਉਹ ਹੰਸਰਾਜ ਹੰਸ ਦਾ ਹੋ ਰਿਹਾ। ਪਰ ਹੰਸਰਾਜ ਹੰਸ ਜਿਹੜੇ ਪੰਜਾਬੀ ਫਿਲਮਾਂ ਦੇ ਤੇ ਮਿਊਜ਼ਿਕ ਇੰਡਸਟਰੀ ਦਾ ਇੱਕ ਅਹਿਮ ਹਿੱਸਾ, ਪਰ ਉਹਨਾਂ ਦੇ ਹੱਕ ਦੇ ਵਿੱਚ ਹਾਲੇ ਨਾ ਕੋਈ ਛੋਟੇ ਨਾ ਕੋਈ ਵੱਡੇ ਕਲਾਕਾਰ ਪ੍ਰਚਾਰ ਕਰਨ ਵਾਸਤੇ ਆਏ ਨੇ। ਹੰਸਰਾਜ ਹੰਸ ਇਕੱਲੇ ਹੀ ਚੋਣ ਮੈਦਾਨ ਵਿੱਚ ਡਟੇ ਹੋਏ ਨੇ, ਜਦ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਗਾਇਕ ਰਹਿ ਚੁੱਕੇ ਨੇ ਮੁਹੰਮਦ ਸਦੀਕ, ਲੋਕ ਸਭਾ ਮੈਂਬਰ ਵੀਹ ਸੌ ਉੱਨੀ ਚ ਚੁਣੇ ਗਏ ਸੀ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਸੀ। ਉਹਨਾਂ ਦੀ ਜਗ੍ਹਾ ਇਸ ਵਾਰ ਅਮਰਜੀਤ ਕੌਰ ਸਾਹੋਕੋ ਨੂੰ ਉਮੀਦਵਾਰ ਬਣਾਇਆ ਗਿਆ ਤੇ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਹੋਣੀ ਚੋਣ ਮੈਦਾਨ ਦੇ ਵਿੱਚ ਨੇ। ਲੇਕਿਨ ਫਿਲਮੀ ਦੁਨੀਆ ਦੀ ਗੱਲ ਕੀਤੀ ਜਾਵੇ, ਪੰਜਾਬੀ ਗੀਤ ਸੰਗੀਤ, ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਕਰਮਜੀਤ ਅਨਮੋਲ ਦੇ ਹੱਕ ਵਿੱਚ ਲਗਾਤਾਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਚੋਣ ਪ੍ਰਚਾਰ ਕਰਨ ਵਾਸਤੇ ਲਗਾਤਾਰ ਆ ਰਹੇ ਨੇ ਤੇ ਹੰਸਰਾਜ ਹੰਸ ਇਕੱਲੇ ਹੀ ਚੋਣ ਮੈਦਾਨ ਦੇ ਵਿੱਚ ਨੇ, ਜਿਹੜੇ ਭਾਵੁਕ ਹੋ ਕੇ, ਕਿਉਂਕਿ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ, ਇੱਥੋਂ ਤੱਕ ਉਹ ਕਹਿਣ ਲਈ ਮਜਬੂਰ ਹੋ ਗਏ ਕਿ ਮੈਨੂੰ ਤੇ ਹੰਸਰਾਜ ਹੰਸ ਨਾ ਕਹੋ, ਮੈਨੂੰ ਤੋਂ ਮਿੰਤਰਾਜ ਮਿੰਤ ਕਹਿ ਲਓ, ਉਹ ਜ਼ਿਆਦਾ ਚੰਗਾ ਹੋਊਗਾ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਗਿਲੇ ਸ਼ਿਕਵੇ ਸ਼ਿਕਾਇਤਾਂ ਵੀ ਕੀਤੀਆਂ ਕਿ ਮੇਰਾ ਵਿਰੋਧ ਵੀ ਹੋ ਰਿਹਾ, ਸਭ ਤੋਂ ਜ਼ਿਆਦਾ ਹੋ ਰਿਹਾ, ਔਰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ ਜਾ ਰਹੀਆਂ। ਹੁਣ ਸਵਾਲ ਹੈ, ਦੋ ਫਿਲਮੀ ਸਿਤਾਰੇ, ਪੰਜਾਬੀ ਇੰਡਸਟਰੀ ਨਾਲ ਜੁੜੇ ਹੋਈਆਂ ਹਸਤੀਆਂ, ਇੱਕ ਕਰਮਜੀਤ ਅਨਮੋਲ, ਦੂਜੇ ਹੰਸਰਾਜ ਹੰਸ, ਪਰ ਜ਼ਿਆਦਾ ਜਿਹੜੇ ਸਾਥੀ ਕਲਾਕਾਰ ਨੇ ਉਹ ਕਰਮਜੀਤ ਅਨਮੋਲ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।